ਅੱਜ ਦੀ ਕੰਪਲੇਂਟ ਆਪਣੇ ਕੋਲ ਆਈ ਹੈ L G ਦੇ ਡੇਢ ton fix speed split A C ਦੀ, ਜਿਹਦੇ ਵਿੱਚ ਕਸਟਮਰ ਦੇ ਕਹਿਣ ਦੇ ਮੁਤਾਬਕ ਦੋ ਵਾਰੀ ਇਹਨਾਂ ਨੇ ਗੈਸ ਭਰੀ ਹੋਈ ਹੈ, ਹੁਣ Ac ਨੂੰ ਉਤਾਰ ਕੇ ਰੱਖਿਆ ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਫਿਰੋਜ਼ਵਾਲ, ਜ਼ਿਲ੍ਹਾ ਮੋਗਾ, ਧਰਮਕੋਟ ਦੇ ਨਜ਼ਦੀਕ। ਇਹ ਲੱਗਿਆ ਆ ਸਪਲਿਟ Ac ਜਿਹੜਾ, ਤੇ ਇਸ ਵਿੱਚ ਦੋ ਵਾਰੀ ਗੈਸ ਭਰਨ ਦੇ ਬਾਵਜੂਦ ਜਦੋਂ ਇਹ ਨਹੀਂ ਚੱਲਿਆ ਤੇ ਇਹਨਾਂ ਨੇ Ac ਨੂੰ ਉਤਾਰ ਕੇ ਰੱਖਿਆ ਆ ਤੇ ਆਪਣੇ ਨਾਲ ਅੱਜ ਇਹਨਾਂ ਨੇ ਕਨੈਕਟ ਕੀਤਾ ਤੇ ਆਪਾਂ ਆਣ ਕੇ Ac ਨੂੰ ਚੈੱਕ ਕਰਨ ਵਾਸਤੇ ਆਏ ਹਾਂ। ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਜਿਹੜਾ ਕੋਇਲ ਲੱਗਿਆ ਆ, ਉਹ ਸਿਲਵਰ ਦਾ ਕੋਇਲ ਹੈ ਤੇ ਇਹਦੇ ਵਿੱਚ ਆਪਾਂ ਇੱਕ ਵਾਰੀ ਪ੍ਰੈਸ਼ਰ ਭਰ ਕੇ ਤੇ ਇਹਨੂੰ ਚੈੱਕ ਕਰਦੇ ਹਾਂ, ਕਿਸੇ ਬੰਨੇ ਆਪਾਂ ਨੂੰ ਕੋਈ ਲੀਕੇਜ ਮਿਲ ਜਾਵੇ। ਲਗਭਗ ਤਿੰਨ ਸੌ ਪਾਉਂਡ ਦੇ ਕਰੀਬ ਆਪਾਂ ਇਹਦੇ ਵਿੱਚ ਪ੍ਰੈਸ਼ਰ ਭਰਿਆ। ਮਿੱਟੀ ਇਹਦੇ ਵਿੱਚ ਬਹੁਤ ਜ਼ਿਆਦਾ ਪਈ ਹੋਈ ਹੈ। ਇੱਕ ਵਾਰੀ ਵੈਸੇ ਪ੍ਰੈਸ਼ਰ ਮਾਰ ਕੇ ਪਾਣੀ ਦਾ ਮੋਟਰ ਚਲਾ ਕੇ ਤੇ ਇਹਨੂੰ ਆਪਾਂ ਪਾਣੀ ਦੇ ਵਿੱਚ ਡੁਬੋ ਕੇ ਕਿਸੇ ਚੁਬੱਚੇ ਦੇ ਵਿੱਚ ਤੇ ਲੀਕੇਜ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਜਦੋਂ Ac ਨੂੰ ਪਾਣੀ ਦੇ ਵਿੱਚ ਡੁਬੋਇਆ ਤੇ ਇੱਧਰਲੇ ਬੰਨੇ ਕੋਇਲ ਦੇ ਵਿੱਚ ਬਬਲ ਜਿਹੜੇ ਉਹ ਆਪਾਂ ਨੂੰ ਨਜ਼ਰ ਆ ਰਹੇ ਨੇ। ਬਬਲ ਇੱਕ ਜਗ੍ਹਾ ਦਾ ਨਹੀਂ, ਘੱਟੋ ਘੱਟ ਦੋ ਤਿੰਨ ਜਗ੍ਹਾ ਤੋਂ, ਅਲੱਗ-ਅਲੱਗ ਥਾਂ ਤੋਂ ਇਹਦੇ ਵਿੱਚ ਲੀਕੇਜ ਹੈਗੀ। ਇਹੀ ਕਾਰਨ ਸੀ ਕਿ Ac ਦੀ ਜਿਹੜੀ ਗੈਸ ਹੈ ਉਹ ਜ਼ਿਆਦਾ ਟਾਈਮ ਨਹੀਂ ਟਿਕਦੀ ਤੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ Ac ਨੂੰ ਉਤਾਰ ਕੇ ਆਊਟਡੋਰ ਨੂੰ ਥੱਲੇ ਹੀ ਰੱਖ ਲਿਆ ਗਾ। ਕੰਪਰੈਸ਼ਰ ਵਾਲੀ ਸਾਈਡ ਬਿਲਕੁਲ ਓਕੇ ਆ ਤੇ ਇਧਰਲੇ ਬੰਨੇ ਕੋਇਲ ਜਿਹੜਾ ਉਹ ਲੀਕ ਹੈ। ਆਪਾਂ ਕੋਇਲ ਵੀ ਨਾਲ ਲੈ ਕੇ ਆਏ ਆ, ਜਿਸ ਚੀਜ਼ ਦੀ ਲੋੜ ਹੋਏਗੀ ਉਹ ਆਪਾਂ ਇਹਨੂੰ ਚੇਂਜ ਕਰ ਦਾਂਗੇ। ਆਊਟਡੋਰ ਨੂੰ ਚੈੱਕ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਪਹੁੰਚ ਗਏ ਇਨਡੋਰ ਯੂਨਿਟ ਦੇ ਕੋਲ। ਇਨਡੋਰ ਯੂਨਿਟ ਦੇ ਸਾਰੇ ਕਵਰ ਉਤਾਰ ਲਏ ਤੇ ਪਾਈਪ ਜਿਹੜੀ ਇਹਦੀ ਅੰਡਰਗਰਾਉਂਡ ਪਈ ਹੋਈ ਹੈ ਤੇ ਇਧਰਲੇ ਬੰਨੇ ਜੁਆਇੰਟ ਵੀ ਲਗਾਏ ਹੋਏ ਆ। ਤੇ ਹੁਣ ਆਹ ਤੁਸੀਂ ਵੇਖੋ, ਜਦੋਂ ਆਪਾਂ ਪੀਵੀਸੀ ਕਰਵਾਉਣੇ ਆ ਤੇ ਜਦੋਂ Ac ਲੱਗੇ ਤੇ ਪੀਵੀਸੀ ਕਰਾਉਣੇ ਤੇ ਪੀਵੀਸੀ ਬਿਲਕੁਲ ਐਂਡ ਤੱਕ ਕੀਤੀ ਹੋਈ ਆ ਤੇ ਨਾ ਤਾਂ ਇਹਦਾ ਇਨਡੋਰ ਉਤਰਦਾ ਪਿਆ ਤੇ ਮਜਬੂਰੀ ਦੇ ਵਿੱਚ ਆਪਾਂ ਉਹਨਾਂ ਦੀ ਸ਼ੀਟ ਥੋੜ੍ਹੀ ਥੋੜ੍ਹੀ ਕੱਟ ਕੇ ਤੇ ਫਿਰ ਇਨਡੋਰ ਉਤਾਰਿਆ। ਕੰਧ ਦੇ ਉੱਪਰ ਬਹੁਤ ਜ਼ਿਆਦਾ ਸਲਾਬ ਪਈ ਹੋਈ ਹੈ ਤੇ ਇਧਰਲੇ ਬੰਨੇ ਤੁਸੀਂ ਵੇਖੋ, ਇਹਦੀ ਪੱਤੀ ਨੂੰ ਵੀ ਪੂਰਾ ਜੰਗਾਲ ਲੱਗਿਆ ਪਿਆ। ਇਨਡੋਰ ਨੂੰ ਥੱਲੇ ਆਪਾਂ ਲੈ ਕੇ ਆਏ ਆ। ਨਾਲ ਤਾਂ ਇਨਡੋਰ ਦੀ ਆਪਾਂ ਪੂਰੀ ਤਰ੍ਹਾਂ ਚੈਕਿੰਗ ਕਰ ਲਾਵਾਂਗੇ, ਕਿਸੇ ਬੰਨੇ ਕੋਈ ਲੀਕੇਜ ਨਹੀਂ, ਤੇ ਨਾਲੇ ਹੀ ਇਹਦੀ ਜਿਹੜੀ ਆ ਸਰਵਿਸ ਉਹ ਸਹੀ ਤਰੀਕੇ ਨਾਲ ਹੋ ਜਾਵੇਗੀ। ਕੋਇਲ ਦੇ ਵਿੱਚ ਇਸ ਟਾਈਮ ਆਪਾਂ ਇਹਦੇ ਵਿੱਚ ਪ੍ਰੈਸ਼ਰ ਭਰ ਲਿਆ। ਪ੍ਰੈਸ਼ਰ ਭਰਨ ਤੋਂ ਬਾਅਦ ਦੇ ਵਿੱਚ ਉਸੇ ਤਰ੍ਹਾਂ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਡੁਬੋ ਕੇ ਚੈੱਕ ਕਰ ਰਹੇ ਹਾਂ, ਕਿਸੇ ਬੰਨੇ ਆਪਾਂ ਨੂੰ ਕੋਈ ਲੀਕੇਜ ਇਹਦੇ ਵਿੱਚ ਵੀ ਨਜ਼ਰ ਆ ਜਾਵੇ। ਪਰ ਚੰਗੀ ਤਰ੍ਹਾਂ ਚੈੱਕ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਨੂੰ ਕਿਸੇ ਬੰਨੇ ਇਨਡੋਰ ਕੋਇਲ ਦੇ ਵਿੱਚ ਕੋਈ ਵੀ ਲੀਕੇਜ ਨਜ਼ਰ ਨਹੀਂ ਆਈ, ਯਾਨੀ ਕਿ ਇਨਡੋਰ ਓਕੇ ਆ, ਆਊਟਡੋਰ ਦੇ ਕੋਇਲ ਦੇ ਵਿੱਚ ਹੀ ਪ੍ਰੋਬਲਮ ਹੈ। ਹੁਣ ਕੋਇਲ ਨੂੰ ਚੰਗੀ ਤਰ੍ਹਾਂ ਆਪਾਂ ਕਲੀਨ ਕਰ ਲੈਂਦੇ ਆ, ਇਹਦੀ ਸਫਾਈ ਹੋ ਜਾਏਗੀ ਤੇ ਉਸ ਤੋਂ ਬਾਅਦ ਦੇ ਵਿੱਚ ਇਨਡੋਰ ਯੂਨਿਟ ਦੀ ਆਪਾਂ ਪੂਰੀ ਤਰ੍ਹਾਂ ਫਿਟਿੰਗ ਕਰ ਲੈਂਦੇ ਆ। ਜਿੰਨਾ ਪ੍ਰੈਸ਼ਰ ਆਪਾਂ ਇਹਦੇ ਵਿੱਚ ਭਰਿਆ ਸੀ ਓਨੇ ਦਾ ਓਨਾ ਬਿਲਕੁਲ ਓਕੇ ਆ। ਕੋਇਲ ਦੇ ਵਿੱਚੋਂ ਪ੍ਰੈਸ਼ਰ ਨੂੰ ਕੱਢ ਕੇ ਤੇ ਸਾਰੇ ਪਾਰਟ ਆਪਾਂ ਜਿਵੇਂ ਖੋਲ੍ਹੇ ਸੀ ਉਵੇਂ ਇਹਨਾਂ ਦੀ ਫਿਟਿੰਗ ਕਰ ਲੈਂਦੇ ਆ। ਤੇ ਇਧਰਲੇ ਬੰਨੇ ਜਿਹੜਾ ਆਊਟਡੋਰ ਯੂਨਿਟ ਦਾ ਕੋਇਲ ਸੀ ਸਿਲਵਰ ਵਾਲਾ, ਉਹ ਆਪਾਂ ਕੱਢ ਕੇ ਤੇ ਕਾਪਰ ਵਾਲਾ ਡੇਢ ਰੋਲ ਵਾਲਾ ਬਿਲਕੁਲ ਓਰੀਜਨਲ ਕੋਇਲ ਆਪਾਂ ਇਹਦੇ ਵਿੱਚ ਲਗਾ ਦਿੱਤਾ, ਤਾਂ ਜੋ ਇਹਦੀ ਜਿਹੜੀ ਕੂਲਿੰਗ ਹੈ ਬਹੁਤ ਹੀ ਵਧੀਆ ਤਰੀਕੇ ਨਾਲ ਹੋਏ, ਕੱਲ੍ਹ ਨੂੰ ਕੋਈ ਆਪਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਲਾਂਭਾ ਨਾ ਆ ਸਕੇ।
ਆਊਟਡੋਰ ਯੂਨਿਟ ਦੇ ਸਾਰੇ ਕਵਰ ਵੀ ਆਪਾਂ ਲਗਾ ਦਿੱਤੇ ਆ। ਆਹ ਸਾਈਡ ਵਾਲਾ ਕਵਰ ਉਹ ਬਾਅਦ ਦੇ ਵਿੱਚ ਲੀਕੇਜ ਚੈੱਕ ਕਰਨ ਤੋਂ ਬਾਅਦ ਦੇ ਵਿੱਚ ਲਗਾਇਆ ਜਾਵੇਗਾ। ਤੇ ਇਧਰਲੇ ਬੰਨੇ ਤੁਸੀਂ ਵੇਖੋ, ਇਨਡੋਰ ਯੂਨਿਟ ਜਿਹੜਾ, ਉਹਦੀ ਵੀ ਆਪਾਂ ਪ੍ਰੋਪਰ ਸਾਰੇ ਪਾਰਟ ਓਕੇ ਕਰਕੇ ਤੇ ਹੁਣ ਇਸ ਜਗ੍ਹਾ ਤੇ ਆਪਾਂ ਲਿਆ ਕੇ ਇਹਨੂੰ ਫਿੱਟ ਕਰ ਦਿੱਤਾ। ਇੱਧਰ ਪੀ ਵੀ ਸੀ ਬਹੁਤ ਹੀ ਤਰੀਕੇ ਨਾਲ ਆਪਣੇ ਨੂੰ ਟੈਂਕੇ ਲਗਾਏ, ਪਰ ਫਿਰ ਵੀ ਥੋੜ੍ਹਾ ਜਿਹਾ ਸੇਕ ਲੱਗ ਗਿਆ ਹੈਗਾ। ਇੰਡੋਰ ਯੂਨਿਟ ਦੀ ਸੈਟਿੰਗ ਹੋ ਗਈ ਆ। ਆਊਟਡੋਰ ਯੂਨਿਟ ਨੂੰ ਆਪਾਂ ਲਿਆ ਕੇ ਇਹਦੇ ਵਿੱਚ ਪ੍ਰੈਸ਼ਰ ਭਰ ਕੇ ਤੇ ਚੈੱਕ ਕਰਦੇ ਪਏ ਆ, ਕਿਸੇ ਬੰਨੇ ਆਪਾਂ ਨੂੰ ਕੋਈ ਵੀ ਪਾਈਪ ਦੀ ਲੀਕੇਜ ਉਹ ਵੀ ਕਲੀਅਰ ਹੋ ਗਈ ਹੈ, ਕਿਸੇ ਬੰਨੇ ਕੋਈ ਲੀਕੇਜ ਨਹੀਂ। ਇਨਡੋਰ ਯੂਨਿਟ ਦੇ ਜਿਹੜੇ ਆਪਾਂ ਟੈਂਕੇ ਲਗਾਏ ਸੀਗੇ ਉਹ ਵੀ ਚੈੱਕ ਕਰ ਲਿਆ, ਕਿਸੇ ਬੰਨੇ ਇਹਨਾਂ ਦੇ ਵਿੱਚ ਵੀ ਲੀਕੇਜ ਨਹੀਂ ਹੈਗੀ। ਉੱਪਰਲੇ ਬੰਨੇ ਇੰਸੂਲੇਸ਼ਨ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਇਨਡੋਰ ਯੂਨਿਟ ਦੀ ਟੇਪ ਵੀ ਕਰ ਦਿੱਤੀ ਆ ਤੇ ਹੁਣ ਪਾਣੀ ਪਾ ਕੇ ਇਹਨੂੰ ਵੀ ਇਹ ਵੀ ਚੈੱਕ ਕਰ ਲੈਂਦੇ ਆ, ਕਿਸੇ ਬੰਨੇ ਜਿਹੜੀ ਅੰਡਰਗਰਾਊਂਡ ਪਾਈਪ ਹੈ ਉਹ ਬਲੌਕ ਤਾਂ ਨਹੀਂ ਹੈਗੀ, ਕੋਈ ਲੀਕੇਜ ਵਾਲਾ ਮਸਲਾ ਜਿਹੜਾ ਰਹਿ ਨਾ ਜਾਵੇ। ਸਾਰਾ ਕੰਮ ਕੰਪਲੀਟ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਸਿਸਟਮ ਨੂੰ ਵੈਕਿਊਮ ਦੇ ਉੱਪਰ ਲਗਾ ਦਿੱਤਾ ਤੇ ਇੱਧਰ ਜਿਹੜੀ ਆਊਟਡੋਰ ਯੂਨਿਟ ਦੀ ਜਿੰਨੀ ਵੀ ਪਾਈਪ ਸੀਗੀ, ਇਹਦੇ ਉੱਪਰੋਂ ਜਿਹੜੀ ਟੇਪ ਵਗੈਰਾ ਲੱਥੀ ਹੋਈ ਸੀ, ਇੰਸੂਲੇਸ਼ਨ ਦੁਬਾਰਾ ਚੜ੍ਹਾ ਕੇ ਉਹਨੂੰ ਵੀ ਓਕੇ ਕਰ ਦਿੱਤਾ ਤੇ ਆਪਾਂ ਇਹਦੇ ਵਿੱਚ ਗੈਸ ਛੱਡ ਦਿੱਤੀ ਤੇ Ac ਨੂੰ ਔਨ ਕਰ ਦਿੱਤਾ। ਹੌਲੀ ਹੌਲੀ ਜਿਹੜਾ ਇਹਦਾ ਰਿਜ਼ਲਟ ਆਉਣਾ ਸ਼ੁਰੂ ਹੋ ਗਿਆ ਤੇ ਕੂਲਿੰਗ ਜਿਹੜੀ ਹੈ ਬਣਨੀ ਸ਼ੁਰੂ ਹੋ ਗਈ ਹੈ। ਇੱਧਰਲੇ ਬੰਨੇ ਤੁਸੀਂ ਪਿੰਡ ਫਿਰੋਜ਼ਵਾਲ ਦੇ ਦਰਸ਼ਨ ਵੀ ਕਰ ਸਕਦੇ, ਜ਼ਿਲ੍ਹਾ ਮੋਗੇ ਦਾ ਧਰਮਕੋਟ ਦੇ ਕੋਲ ਪੈਂਦਾ ਪਿੰਡ, ਬਹੁਤ ਹੀ ਸ਼ਾਨਦਾਰ ਪਿੰਡ। ਤਕਰੀਬਨ ਆਪਾਂ ਬਾਰਾਂ ਵਜੇ ਦੇ ਕਰੀਬ ਇਹਨਾਂ ਦੇ ਘਰੇ ਆਏ ਸੀ ਤੇ ਲਗਭਗ ਸਾਢੇ ਛੇ ਸੱਤ ਦਾ ਟਾਈਮ ਹੋ ਗਿਆ ਤੇ ਇਹ ਕੋਇਲ ਜਿਹੜਾ ਪੂਰਾ ਲਿਸ਼ਕਾਂ ਪਿਆ ਮਾਰਦਾ। ਇਹ ਸੀ ਐਲ ਜੀ ਦਾ ਜਿਹੜਾ ਕੰਡਮ ਪਿਆ ਹੋਇਆ Ac, ਜਿਹਦੀ ਆਪਾਂ ਰਿਪੇਅਰ ਕਰਕੇ ਚੱਲੇ ਆ ਤੇ ਕੂਲਿੰਗ ਜਿਹੜੀ ਓਕੇ ਹੋ ਗਈ ਹੈ। ਜੇਕਰ ਇਹ ਵੀਡੀਓ ਪਸੰਦ ਆਈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।